ਸਮਾਓ ਪਿੰਡ ਦਾ ਜਦੋਂ ਨਾਮ ਆਉਂਦਾ ਤਾਂ ਸਭ ਤੋਂ ਪਹਿਲਾਂ ਸਾਰਿਆਂ ਦੇ ਸਹਿੰਦ ਵਿੱਚ ਪਾਲ ਸਿੰਘ ਸਮਾਓ ਆਉਂਦੇ ਨੇ ਸਮਾਓ ਆਦਾਰੀਏ ਸਾਡੇ ਆਉਂਦੇ ਆਂਦੇ ਸਾਡੇ ਆਉਂਦੇ ਆਂਦੇ ਜਨਨ ਸਮਾਓ ਆਦਾਰੀਏ ਸਾਡੇ ਆਉਂਦੇ ਆਂਦੇ ਤੀਆਂ ਤੋਂ ਬਾਅਦ ਲੋਹੜੀ ਕਿਵੇਂ ਸ਼ੁਰੂ ਹੋਈ ਦੇਖੋ ਤੀਆਂ ਦੇ ਨਾਲ-ਨਾਲ ਇਹ ਬੜੇ ਲੰਬੇ ਸਮੇਂ ਤੋਂ ਸਾਡੇ ਜੁਮੇ ਡਿਊਟੀ ਲੱਗੀ ਹੈ ਤੀਆਂ ਨੂੰ ਸਤਕਾਰ ਦੇਣਾ ਤੇ ਇਹਨਾਂ ਬੱਚਿਆਂ ਨੂੰ ਸਤਿਕਾਰ ਦੇਣਾ ਤੇ ਮੈਂ ਤਾਂ ਤੋਹੀ ਮੈਂ ਤਾਂ ਇੱਧਰ ਨੂੰ ਆਇਆ ਮਾਹੌਲ ਵੀ ਬੜਾ ਭਾਵਿਕ ਹੋ ਗਿਆ ਕੀ ਤੁਸੀਂ ਸੋਚ ਲੈ ਕੇ ਇਹ ਸ਼ੁਰੂ ਕੀਤਾ ਆ ਤੇ ਮੈਂ ਜ਼ਰੂਰ ਜਾਣਨਾ ਚਾਹੂੰਗੀ ਕਿਉਂਕਿ ਜਦੋਂ ਵੀ ਤੁਹਾਨੂੰ ਇਹ ਸਵਾਲ ਪੁੱਛਿਆ ਜਾਂਦਾ ਤੁਸੀਂ ਆਪਣੀ ਮਾਂ ਦਾ ਜ਼ਿਕਰ ਕਰਦੇ ਜਿਸ ਇਨਸਾਨ ਨੇ ਆਪਣੀ ਮਾਂ ਖੋਈ ਹੋਵੇ ਤਾਂ ਉਹਦੇ ਉਹਦੇ ਅੰਦਰ ਹਰ ਇੱਕ ਔਰਤ ਦਾ ਸਤਿਕਾਰ ਹੈ ਸਮਾ ਕਦੋਂ ਆਊਗਾ ਜਦੋਂ ਮੈਂ ਇੱਕ ਨਾਲਾ ਇੱਕ ਆਪਣੀ ਮਾਂ ਨੂੰ ਮਹਿਸੂਸ ਕਰ ਸਕਾਂ ਸ਼ਾਇਦ ਮੈਂ ਚਾਹਣਾ ਪਰਮਾਤਮਾ ਨੇ ਮੈਨੂੰ ਕਿ ਜਨਮ ਜ਼ਰੂਰ ਦੇ ਹੀ ਦੇ ਮੈਂ ਉਹ ਦਿੱਕਤ ਬੰਦ ਨਹੀਂ ਚਾਹ ਇਹ ਕਿਹੜਾ ਨਾ ਮਾ ਮਾ ਤੁਹਾਡੇ ਸ਼ਾਸਤਰੀ ਟੀਮ ਦੇ ਬੰਦੇ ਨਾ ਕਹਿੰਦੇ ਨੇ ਕਿ ਸਾਨੂੰ ਵਿਆਹ ਦਾ ਚਾਅ ਬਹੁਤ ਹੈ ਬਟ ਪਾਲ ਵੀਰੇ ਦੇ ਹਾਂ ਵਸ ਕੋ ਕੋਸ਼ਿਸ਼ ਮੈਂ ਉਹਨਾਂ ਦੀ ਸਵਾਰ ਜੈਸ ਕਰੀਓ ਪਤਾ ਨਹੀਂ ਕਿਉਂ ਮੇਰੀ ਪਰਮਾਤਮਾ ਨੇ ਡਿਊਟੀ ਲਈ ਹੈ ਨਾ ਪਿਆ ਦਾ ਸਤਿਕਾਰ ਕਰਨਾ ਆ ਜਾਂਦੀਆਂ ਦੇ ਹਰ ਤਰ੍ਹਾਂ ਦੀ ਮਦਦ ਕਰਨਾ ਮੇਰੇ ਹਿੱਸੇ ਆਏ ਤੇ ਮੈਂ ਬਹੁਤ ਪ੍ਰਾਊਡ ਫੀਲ ਕਰਦਾ ਤੇ ਕਿਉਂਕਿ ਇਹ ਕੁੜੀਆਂ ਹੁੰਦੀਆਂ ਨੇ ਵਿਚਾਰੀਆਂ ਇਕੱਲੀਆਂ ਰਹਿ ਜਾਂਦੇ ਨੇ ਇਹਨਾਂ ਨੂੰ ਕੋਈ ਬਹੁਤ ਵੱਡੇ ਪਲੇਟਫਾਰਮ ਨਹੀਂ ਮਿਲਦੇ ਜਾਂ ਸਮਾਜ ਦੀ ਇੱਕ ਨੈਰੋ ਮੰਡਰਡ ਸੋਚ ਹੁੰਦੀ ਹੈ ਕੁੜੀਆਂ ਨੂੰ ਬਹੁਤਾ ਅੱਗੇ ਜਾਣ ਦਾ ਮੌਕਾ ਨਹੀਂ ਮਿਲਦੇ ਸੋ ਮੈਂ ਇਥੋਂ ਅਸੀਂ ਬਹੁਤ ਸਾਰੇ ਮੈਸੇਜ ਏਥੇ ਪਾਸ ਕਰਕੇ ਆਫਟਰ ਮੈਰਜਿਕ ਕੁੜੀ ਨੂੰ ਆਪਣੇ ਸਾਰੇ ਪਰਿਵਾਰ ਤੋਂ ਬਾਹਰ ਨਿਕਲਣਾ ਬਹੁਤ ਔਖਾ ਹੈ ਸੋ ਮੈਂ ਇਹਨਾਂ ਪਾਪ ਨਾਂ ਨੂੰ ਸਮਝਦੇ ਹੋਏ ਨਾ ਜਜ਼ਬਾਤਾਂ ਦੀ ਕਦਰ ਕਰਦੇ ਹੋਏ ਮੈਂ ਆਪਣੀ ਜ਼ਿੰਮੇਵਾਰੀ ਸਮਝ ਕੇ ਤੇ ਇਹਨਾਂ ਕੁੜੀਆਂ ਦੇ ਚਿਹਰੇ ਤੇ ਰੌਣਕ ਲਿਆਉਣ ਦੀ ਕੋਸ਼ਿਸ਼ ਕਰਦੇ ਜਿਵੇਂ ਮੇਰੇ ਵਰਗੇ ਬਹੁਤ ਸਾਰੇ ਹੋਰ ਨੌਜਵਾਨ ਇਹ ਕਦਮ ਚੱਕਣ ਤਾਂ ਮੈਨੂੰ ਨਹੀਂ ਲੱਗਦਾ ਵੀ ਕਿਸੇ ਪੰਜਾਬ ਦੀ ਕੋਈ ਧੀ ਕਦੇ ਆਪਣੇ ਘਰ ਦੁਖੀ ਹੋਊਗੀ ਜਦੋਂ ਕਦੇ ਕਿਸੇ ਸਮੱਸਿਆ ਦਾ ਸਾਹਮਣਾ ਕਰਨਾ ਪਊਗਾ ਸਰ ਸ਼ਗਲ ਜੀ ਮੈਂ ਖੁਸ਼ਬੂ ਤੇ ਅਜਿਸੀ ਪਿੰਡ ਸਮਾਉ ਦੇ ਵਿੱਚ ਪਹੁੰਚੇ ਆ ਸਮਾਉ ਪਿੰਡ ਦਾ ਜਦੋਂ ਨਾਮ ਆਉਂਦਾ ਤਾਂ ਸਭ ਤੋਂ ਪਹਿਲਾਂ ਸਾਰਿਆਂ ਦੇ ਸਹਨ ਦੇ ਵਿੱਚ ਪਾਲ ਸਿੰਘ ਸਮਾਉ ਆਉਂਦੇ ਨੇ ਅੱਜ ਅਸੀਂ ਉਹਨਾਂ ਦੇ ਉਸੇ ਘਰ ਦੇ ਵਿੱਚ ਖੜੇ ਆ ਜਿੱਥੇ ਲੋੜੀ ਮਨਾਈ ਜਾ ਰਹੀ ਹੈ ਬਹੁਤ ਖੁਸ਼ੀਆਂ ਨੇ ਰੌਣਕਾਂ ਲੱਗੀਆਂ ਹੋਈਆਂ ਨੇ ਸਭ ਤੋਂ ਪਹਿਲਾਂ ਸਵਾਗਤ ਕਰਦੇ ਆ ਪਾਲ ਸਿੰਘ ਸਮਾਉ ਦਾ ਸਸਿਕਾਲ ਜੀ ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜਿੰਨੇ ਸਾਨੂੰ ਦੇਖ ਰਹੇ ਨੇ ਉਹਨਾਂ ਦਾ ਵੀ ਸਵਾਗਤ ਹੈ ਸੋ ਮੈਂ ਤਾਂ ਹਰ ਵਾਰੀ ਮੈਂ ਤਾਂ ਇਹੀ ਕਹਿਣਾ ਹੁੰਦਾ ਵੀ ਜੇਦੋ ਵੀ ਸਾਡੇ ਵਿੜੇ ਆਉਂਦਾ ਅਸੀਂ ਤਾਂ ਉਹਨਾਂ ਅੱਗੇ ਪਲਕਾਂ ਵਸਾਉਨੇ ਆ ਸੋ ਤੁਹਾਡਾ ਦਿਲ ਦੇ ਗਹਿਰਾਈਆਂ ਵਿੱਚੋਂ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਸ਼ੁਕਰੀਆ ਕਿਉਂਕਿ ਇੱਥੇ ਜਦੋਂ ਵੀ ਅਸੀਂ ਆਉਂਨੇ ਆ ਸਾਨੂੰ ਕਦੇ ਇਹ ਨਹੀਂ ਲੱਗਦਾ ਕਿ ਕਿਤੇ ਸ਼ੂਟ ਤੇ ਆਏ ਕਿਤੇ ਇੰਟਰਵਿਊ ਤੇ ਆਏ ਇਹ ਲੱਗਦਾ ਕਿ ਆਪਣੇ ਭਰਾ ਦੇ ਵੇੜੇ 'ਚ ਖੜੇ ਆ ਆਪਣੇ ਭਰਾ ਦੇ ਘਰ ਆਏ ਤੇ ਉਸੇ ਤਰੀਕੇ ਦੇ ਨਾਲ ਪਿਆਰ ਮਿਲਦਾ ਅੱਜ ਇੱਥੇ ਤਿਆਂ ਦੀ ਲੋੜੀ ਮਨਾਈ ਜਾ ਰਹੀ ਹੈ ਦੋ ਨਿੱਕੀਆਂ ਨਿੱਕੀਆਂ ਤਿਆਂ ਦੀ ਲੋੜੀ ਮਨਾਈ ਗਈ ਆ ਤੇ ਕਿਵੇਂ ਮਤਲਬ ਤਿਆਂ ਤੋਂ ਬਾਅਦ ਲੋੜੀ ਕਿਵੇਂ ਸ਼ੁਰੂ ਹੋਈ ਦੇਖੋ ਤਈਆਂ ਦੇ ਨਾਲ-ਨਾਲ ਇਹ ਬੜੇ ਲੰਬੇ ਸਮੇਂ ਤੋਂ ਕਿਉਂਕਿ ਸਾਢੇ ਜੁਮੇ ਡਿਊਟੀ ਲੱਗੀ ਹੈ ਤਈਆਂ ਨੂੰ ਸਤਿਕਾਰ ਦੇਣਾ ਤੇ ਇਹਨਾਂ ਬੱਚਿਆਂ ਨੂੰ ਸਤਿਕਾਰ ਦੇਣਾ ਤੇ ਮੈਂ ਤਾਂ ਤੁਰ ਹੀ ਮੈਂ ਤਾਂ ਇੱਧਰ ਨੂੰ ਆਇਆ ਸੋ ਅ ਅੱਜ 4 ਮਹੀਨੇ ਬਾਅਦ ਤਈਆਂ ਤੋਂ ਬਾਅਦ ਫਿਰ ਉਸੇ ਘਰ ਚ ਉਸੇ ਬਰੋਟੀ ਥੰਡੇ ਲੋੜੀ ਦਾ ਜਿਹੜਾ ਬਾ ਕਮਾਲ ਆ ਪੜ ਪਕਿਆ ਮਾਹੌਲ ਵੀ ਬੜਾ ਭਾਵਿਕ ਹੋ ਗਿਆ ਤੁਸੀਂ ਸਾਰਿਆਂ ਨੇ ਵੇਖਿਆ ਤੇ ਕਿੰਨੀਆਂ ਅੰਦਰੋਂ ਟੁੱਟੀਆਂ ਹੋਈਆਂ ਕੁੜੀਆਂ ਸੀ ਹਨਾ ਸੋ ਸਭ ਤੋਂ ਵੱਡੀ ਖੁਸ਼ੀ ਮੈਨੂੰ ਹੋਈ ਵੀ ਮੇਰੇ ਬੜੇ ਅਜੀਬ ਮਿੱਤਰ ਨੇ ਏ ਵੰਟੀ ਪੁਣਿਆ ਜੀ ਆਸਟ੍ਰੇਲੀਆ ਤੋਂ ਅਬ ਛੇਸੇ ਤੌਰ ਤੇ ਇਹ ਇਹ ਲੋਹੜੀ ਦੇਖਣ ਦੇ ਲਈ ਆਏ ਨੇ ਤੇ ਅਮਰੀਕਾ ਤੋਂ ਸੁਖਪਾਲ ਉਹ ਜਰਾ ਜੀ ਆਈ ਸੀ ਤੇ ਬਾਕੀ ਅਮਰ ਨੂੰ ਮੈਡਮ ਸਾਰੇ ਆਏ ਬਹੁਤ ਸਾਰੀਆਂ ਹਸਤੀਆਂ ਸੀ ਕਿਉਂਕਿ ਇਸ ਨੂੰ ਅਸੀਂ ਬੜਾ ਗੁਪਤ ਰੱਖਿਆ ਹੋਇਆ ਸੀ ਅਸੀਂ ਬਹੁਤਾ ਇਹਦਾ ਇਨ ਪਬਲਿਕ ਨਹੀਂ ਕਰਿਆ ਸੀ ਤੇ ਪਰ ਫਿਰ ਵੀ ਬਹੁਤ ਜ਼ਿਆਦਾ ਉੱਥੇ ਕੁੜੀਆਂ ਦਾ ਹਜੂਮ ਆਇਆ ਤੇ ਬੜਾ ਚੰਗਾ ਲੱਗਿਆ ਬਿਲਕੁਲ ਸਹੀ ਕਿਹਾ ਤੁਸੀਂ ਗੁਪਤ ਰੱਖਿਆ ਹੋਇਆ ਸੀ ਪਰ ਫਿਰ ਵੀ ਕਹਿ ਸਕਦੇ ਆ ਨਾ ਕਿ ਪਿਆਰ ਜਿੱਥੇ ਹੁੰਦਾ ਉੱਥੇ ਕਿਸੇ ਵੀ ਇਨਵੀਟੇਸ਼ਨ ਦੀ ਲੋੜ ਨਹੀਂ ਹੁੰਦੀ ਤੁਸੀਂ ਆਪ ਹੀ ਆ ਜਾਂਦਿਆਂ ਨੇ ਤਾਂ ਹੱਲੇ ਤੱਕ ਰੋਟੀ ਪਾਣੀ ਇੱਥੇ ਚੱਲ ਰਹੀ ਹੈ ਸਵੇਰੇ 11 ਵਜੇ ਤੋਂ ਫੰਕਸ਼ਨ ਸ਼ੁਰੂ ਹੈ ਤਾਂ ਕਹਿ ਸਕਦੇ ਆ ਕਿ ਬਹੁਤ ਸਬਬ ਪਿਆ ਦੇਣਾ ਹੈ ਮੇਰ ਹੈ ਪਾਲ ਵੀਰੇ ਹੋ ਰਾ ਤੇ ਰੱਬ ਦੀ ਕਿ ਕਿਸ ਤਰੀਕੇ ਦੇ ਨਾਲ ਘਰ ਦੇ ਵਿੱਚ ਇੱਕ ਮਹਿਮਾਨ ਜਦੋਂ ਆ ਜਾਂਦਾ ਨਾ ਉਹਨੂੰ ਹੀ ਸਾਹਮਣਾ ਬਹੁਤ ਔਖਾ ਹੋ ਜਾਂਦਾ ਤੇ ਇੱਥੇ ਇੰਨੀਆਂ ਕੁੜੀਆਂ ਆਉਂਦੀਆਂ ਨੇ ਤੇ ਕੋਈ ਕਿਸੇ ਨੂੰ ਇਹ ਨਹੀਂ ਪੁੱਛਦਾ ਵੀ ਆਹ ਚੀਜ਼ ਮੈਂ ਚੁੱਕਣੀ ਆ ਇੰਨਾ ਕ ਜਿਆਦਾ ਪਿਆਰ ਦਿੱਤਾ ਗਿਆ ਇਥੇ ਕੁੜੀਆਂ ਨੂੰ ਤੇ ਕੀ ਤੁਸੀਂ ਸੋਚ ਲੈ ਕੇ ਇਹ ਸ਼ੁਰੂ ਕੀਤਾ ਆ ਤੇ ਮੈਂ ਜ਼ਰੂਰ ਜਾਣਨਾ ਚਾਹੂੰਗੀ ਕਿਉਂਕਿ ਜਦੋਂ ਵੀ ਤੁਹਾਨੂੰ ਇਹ ਸਵਾਲ ਪੁੱਛਿਆ ਜਾਂਦਾ ਤੁਸੀਂ ਆਪਣੀ ਮਾਂ ਦਾ ਜ਼ਿਕਰ ਕਰਦੇ ਹੋ ਦੇਖ ਮੈਂ ਪਹਿਲਾਂ ਵੀ ਮੈਂ ਬਹੁਤ ਭਾਵਿਕ ਹੋਇਆ ਵੀ ਜੇ ਇਸ ਇਨਸਾਨ ਨੇ ਆਪਣੀ ਮਾਂ ਖੋਈ ਹੋਵੇ ਤਾਂ ਉਹਦੇ ਉਹਦੇ ਅੰਦਰ ਹਰ ਇੱਕ ਔਰਤ ਦਾ ਸਤਿਕਾਰ ਆ ਹੈਨਾ ਤੇ ਬਹੁਤ ਸਾਰੇ ਕਾਰਨ ਨੇ ਤਾਂ ਪਤਾ ਨਹੀਂ ਕਿਉਂ ਮੇਰੀ ਪਰਮਾਤਮਾ ਨੇ ਡਿਊਟੀ ਲਈ ਹੈ ਇਹਨਾਂ ਧੀਆਂ ਦਾ ਸਤਿਕਾਰ ਕਰਨਾ ਆ ਜਾਂਦੀਆਂ ਦਿਹਰ ਤਰ੍ਹਾਂ ਦੀ ਮਦਦ ਕਰਨਾ ਮੇਰੇ ਹਿੱਸੇ ਆਇਆ ਤੇ ਮੈਂ ਬਹੁਤ ਪ੍ਰਾਊਡ ਫੀਲ ਕਰਦਾ ਤੇ ਕਿਉਂਕਿ ਇਹ ਕੁੜੀਆਂ ਹੁੰਦੀਆਂ ਨੇ ਵਿਚਾਰੀਆਂ ਇਕੱਲੀਆਂ ਰਹਿ ਜਾਂਦੇ ਨੇ ਇਹਨਾਂ ਨੂੰ ਕੋਈ ਬਹੁਤ ਵੱਡੇ ਪਲੇਟਫਾਰਮ ਨਹੀਂ ਮਿਲਦੇ ਜਾਂ ਸਮਾਜ ਦੀ ਇੱਕ ਨੈਰੋ ਮੰਡਡ ਸੋਚ ਹੁੰਦੀ ਹੈ ਕੁੜੀਆਂ ਨੂੰ ਬਹੁਤ ਅੱਗੇ ਜਾਣ ਦਾ ਮੌਕਾ ਨਹੀਂ ਮਿਲਦੇ ਸੋ ਮੈਂ ਇੱਥੋਂ ਅਸੀਂ ਬਹੁਤ ਸਾਰੇ ਮੈਸੇਜ ਭੇਜੇ ਆ ਹੁਣ ਮੇਰੇ ਪਿੰਡ ਦੇ ਵਿੱਚ ਵੀ ਕੁੜੀਆਂ ਨੂੰ ਬਹੁਤ ਘੱਟ ਪੜਾਇਆ ਜਾਂਦਾ ਸੀ ਪਰ ਹੁਣ ਮੇਰੇ ਪਿੰਡ ਦੀਆਂ ਕੁੜੀਆਂ ਬਹੁਤ ਵੱਡੇ ਵੱਡੇ ਮਕਾਮ ਤੇ ਗਈਆਂ ਨੇ ਆਲੇ ਦੁਆਲੇ ਦੇ ਵਿੱਚ ਗਈਆਂ ਨੇ ਹੁਣ ਤਾਂ ਕੁੜੀਆਂ ਪੂਰੇ ਵਿਸ਼ਵ ਚੋਂ ਇੱਥੇ ਆਉਂਦੀਆਂ ਨੇ ਤੇ ਬਹੁਤ ਅੱਛਾ ਗਾਤਾ ਕਿਉਂਕਿ ਮੁੰਡੇ ਅਸੀਂ ਸਾਰੇ ਅਸੀਂ ਆਪ ਮੁਹਾਰੇ ਸਾਰੇ ਕਿਤੇ ਕੰਮ ਕਰਦੇ ਰਹਿਣ ਪਰ ਇੱਕ ਕੁੜੀਆਂ ਦੇ ਲਈ ਬਹੁਤ ਔਕਾ ਹੁੰਦਾ ਖਾਸ ਕਰਕੇ ਆਫਟਰ ਮੈਰਿਜ ਸੋ ਉਹਨਾਂ ਨੇ ਭਾਵਨਾਵਾਂ ਨੂੰ ਸਮਝਦੇ ਹੋਏ ਉਹਨਾਂ ਦੇ ਜਜ਼ਬਾਤਾਂ ਦੀ ਕਦਰ ਕਰਦੇ ਹੋਏ ਮੈਂ ਆਪਣੀ ਜ਼ਿੰਮੇਵਾਰੀ ਸਮਝ ਕੇ ਤੇ ਇਹਨਾਂ ਕੁੜੀਆਂ ਦੇ ਚਿਹਰੇ ਤੇ ਰੌਣਕ ਲਿਆਉਣ ਦੀ ਕੋਸ਼ਿਸ਼ ਕਰਦੇ ਜੀ ਮੇਰੇ ਵਰਗੇ ਬਹੁਤ ਸਾਰੇ ਹੋਰ ਨੌਜਵਾਨ ਇੱਕ ਕਦਮ ਚੱਕਣ ਤਾਂ ਮੈਨੂੰ ਨਹੀਂ ਲੱਗਦਾ ਵੀ ਕਿਸੇ ਪੰਜਾਬ ਦੀ ਕੋਈ ਧੀ ਕਦੇ ਆਪਣੇ ਘਰ ਦੁਖੀ ਹੋਊਗੀ ਜੇ ਉਹਨੂੰ ਕਦੇ ਕਿਸੇ ਸਮੱਸਿਆ ਦਾ ਸਾਹਮਣਾ ਕਰਨਾ ਪਊਗਾ ਤਾਂ ਮੈਂ ਤਾਂ ਆਪਣੀ ਪਰਮਾਤਮਾ ਵੱਲੋਂ ਜੋ ਡਿਊਟੀ ਲੱਗੀ ਹੈ ਪਰਮਾਤਮਾ ਨੇ ਜੋ ਮੈਨੂੰ ਕੰਮ ਦਿੱਤਾ ਮੈਂ ਉਸ ਨੂੰ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ ਜੀ ਤੇ ਵਿਆਹ ਦੀ ਗੱਲ ਤੁਸੀਂ ਕੀਤੀ ਹੈ ਪਰ ਤੁਹਾਡੀਆਂ ਧੀਆਂ ਦੇ ਨਾਲ ਗੱਲ ਹੋਈ ਹੈ ਤੁਹਾਡੀ ਕਹਿੰਦੇ ਨੇ ਕਿ ਅਸੀਂ ਪਾਲ ਵੀਰੇ ਦੇ ਪੋਤੇ ਆ ਉਹਨਾਂ ਦੇ ਨਾਲ ਵੀ ਗੱਲ ਹੋਈ ਤੁਹਾਡੀ ਟੀਮ ਦੇ ਬੰਦੇ ਆ ਨਾ ਕਹਿੰਦੇ ਨੇ ਕਿ ਸਾਨੂੰ ਵਿਆਹ ਦਾ ਚਾਅ ਬਹੁਤ ਹੈ ਬਟ ਪਾਲ ਵੀਰੇ ਦੇ ਤੇ ਮੈਂ ਜ਼ਰੂਰ ਸੁਣਨਾ ਚਾਹੁੰਗੀ ਕਹਿੰਦੇ ਨੇ ਕਿ ਅਸੀਂ ਇੰਨਾ ਸਾਨੂੰ ਚਾਅ ਹੈ ਕਿ ਸਾਨੂੰ ਲੱਗਦਾ ਵਿਆਹ ਤਿੰਨ ਕਾ ਹਫ਼ਤੇ ਤਾਂ ਚੱਲੂਗਾ ਹਾਂ ਬਸ ਕੋਸ਼ਿਸ਼ ਮੈਂ ਹੁਣ ਇਸ ਵਾਰ ਜੈਸ ਕਰੀ ਹੈ ਉਹਨਾਂ ਨੂੰ ਹਨਾ ਪਹਿਲਾਂ ਕਿਉਂਕਿ ਕੰਮ ਬੜੇ ਸੀਗੇ ਮੈਂ ਰਜੇ ਮੈਂ ਵਿੱਚ ਬੜਾ ਸੀ ਪਰ ਮੈਂ ਹੁਣ ਜੋ ਕਹਿੰਦੇ ਨੇ ਮੈਂ ਚੁੱਪ ਕਰ ਗਿਆ ਮੈਂ ਕਿਹਾ ਜੋ ਤੁਹਾਨੂੰ ਚੰਗਾ ਲੱਗਦਾ ਕਰਦਾ ਮੈਨੂੰ ਲੱਗਦਾ ਬਹੁਤ ਜਲਦੀ ਇਹ ਰੌਣਕ ਆਉਣ ਵਾਲੀ ਹੈ ਬਿਲਕੁਲ ਬਿਲਕੁਲ ਮੈਨੂੰ ਵੀ ਤੁਹਾਡੀਆਂ ਗੱਲਾਂ ਤੋਂ ਇਹੀ ਲੱਗ ਰਿਹਾ ਕਿ ਬਹੁਤ ਜਲਦੀ ਹੁਣ ਅਸੀਂ ਲੋਹੜੀ ਤੋਂ ਬਾਅਦ ਤੀਆਂ ਤੋਂ ਪਹਿਲੇ ਜ਼ਰੂਰ ਆ ਜਾਾਂਗੇ ਵਿਆਹ ਤੇ ਵੀਰੇ ਦੇ ਹਾਂ ਬਿਲਕੁਲ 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 ਜੀ ਇਹੀ ਉਮੀਦ ਹੈ ਜੀ ਅ ਸੋ ਅਸੀਂ ਚਾਹੁੰਦੇ ਆ ਕਿ ਇਸੇ ਤਰੀਕੇ ਦੇ ਨਾਲ ਇਸ ਵਿੜੇ ਦੇ ਵਿੱਚ ਰੌਣਕਾਂ ਲੱਗਦੀਆਂ ਰਹਿਣ ਜਿਸ ਰਾਤ ਤੁਸੀਂ ਚੱਲੇ ਹੋ ਇੰਨੀਆਂ ਧੀਆਂ ਨੂੰ ਸਤਕਾਰ ਦਿੰਨੇ ਹੋ ਇੰਨੀਆਂ ਧੀਆਂ ਨੂੰ ਪਿਆਰ ਮਿਲਦਾ ਹੈ ਰੌਣਕਾਂ ਲੱਗਦੀਆਂ ਨੇ ਤੇ ਉਸੇ ਤਰੀਕੇ ਦੇ ਨਾਲ ਇੱਥੇ ਹਮੇਸ਼ਾ ਰੌਣਕਾਂ ਲੱਗਦੀਆਂ ਰਹਿਣ ਤੇ ਤੁਹਾਡੇ ਭੈਣ ਹੁੰਦਲ ਜੀ ਹਮੇਸ਼ਾ ਕਹਿੰਦੇ ਨੇ ਕਿ ਲੋਕ ਗੀਤ ਜਿੰਨੀ ਉਮਰ ਹੋਵੇ ਪਾਲ ਵੀਰੇ ਤੇ ਤਾਂ ਮੈਂ ਵੀ ਇਹੀ ਕਹਿਣਾ ਚਾਹੂੰਗੀ ਕਿ ਲੋਕ ਗੀਤ ਜਿਸ ਦੀ ਕੋਈ ਉਮਰ ਹੀ ਨਹੀਂ ਹੁੰਦੀ ਓਨੀ ਉਮਰ ਦੇਵੇ ਰੱਬ ਪਾਲ ਸਿੰਘ ਸਮਾਉਂ ਤੇ ਇਸੇ ਤਰੀਕੇ ਦੇ ਨਾਲ ਤੇ ਪਿਆਰ ਸਮਾਉ ਪਿੰਡ ਦੇ ਵਿੱਚ ਤਿਆਂ ਨੂੰ ਮਿਲਦਾ ਰਹੇ